ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਢਾਈ ਮੀਟਰ ਕੱਪੜੇ ਦੀ ਸਲਵਾਰ ਕਿਸ ਤਰ੍ਹਾਂ ਕੱਟਣੀ ਹੈ ਤੇ ਇਹਦੇ ਪਹੁੰਚੇ ਤੇ ਆਪਾਂ ਢਾਲ ਕਿਵੇਂ ਪਾਉਣੀ ਹੈ। ਬਹੁਤ ਹੀ ਸੌਖੇ ਜਿਹੇ ਤਰੀਕੇ ਦੇ ਨਾਲ ਤੁਹਾਨੂੰ ਦੱਸਾਂਗੇ। ਪਹਿਲਾਂ ਆਪਾਂ ਇਸ ਤਰ੍ਹਾਂ ਇਹਦਾ ਪਹੁੰਚਾ ਜਿਹੜਾ ਉਹ ਫੋਲਡ ਕਰ ਲੈਣਾ, ਜਿੰਨਾ ਆਪਾਂ ਪਹੁੰਚਾ ਰੱਖਣਾ। ਆਪਾਂ ਇਹ ਸੱਤ ਇੰਚ ਰੱਖਾਂਗੇ, ਇਹਨਾਂ ਦਾ ਸਾਢੇ ਸੱਤ ਪਹੁੰਚਾ ਤੇ ਆਪਾਂ ਇਹ ਸੱਤ ਇੰਚ ਰੱਖਾਂਗੇ ਪਹੁੰਚਾ। ਇਹ ਸੱਤ ਸੱਤ ਇੰਚ ਦਾ ਆਪਾਂ ਇਹ ਨਿਸ਼ਾਨ ਲਾ ਲਈਏ ਇਹਦੇ। ਤੇ ਹੁਣ ਆਪਾਂ ਇਹਦੀ ਲੈਣੀ ਲੰਬਾਈ। ਲੰਬਾਈ ਇਹਦੀ ਹੈਗੀ ਹੈ ਤੇਤੀ ਇੰਚ, ਆਪਾਂ ਕੁੰਡਾ ਕੱਟਣਾ ਤੇ ਇੱਕ ਇੰਚ ਆਪਾਂ ਜਿਹੜਾ ਸਿਲਾਈ ਵਾਸਤੇ ਰੱਖਾਂਗੇ। ਚੌਂਤੀ ਇੰਚ ਦੇ ਨਿਸ਼ਾਨ ਲਾਵਾਂਗੇ ਆਪਾਂ ਇਹਨਾਂ ਦੇ। ਤੇ ਇੱਥੋਂ ਆਪਾਂ ਡੇਢ ਇੰਚ ਗਾਂਹ ਵਧਾ ਕੇ ਜਿਹੜਾ ਕੁੰਦਾ ਕੱਟਣਾ ਉਹਦਾ ਰੱਖਾਂਗੇ ਇਸ ਤਰ੍ਹਾਂ। ਜੇ ਪਹੁੰਚਾ ਘੱਟ ਵੀ ਹੋਵੇ ਤਾਂ ਵੀ ਆਪਾਂ ਕੇਰਾਂ ਆਹ ਸੱਤ ਇੰਚ ਦੀ ਕਟਾਈ ਕਰ ਲੈਣੀ ਹੈ, ਕਿਉਂਕਿ ਇੱਧਰੋਂ ਆਪਣੀ ਇਹ ਬੈਲਟ ਨਿਕਲੂਗੀ। ਜੇ ਸੱਤ ਤੋਂ ਘੱਟ ਰੱਖਦੇ ਹਾਂ ਫਿਰ ਇਹ ਆਪਣੀ ਬੈਲਟ ਦਾ ਕੱਪੜਾ ਨਹੀਂ ਬਚਦਾ ਗਾ, ਕਿਉਂਕਿ ਇਹ ਕੱਪੜਾ ਪੂਰਾ ਪੂਰਾ ਹੀ ਹੁੰਦਾ। ਤੇ ਹੁਣ ਆਪਾਂ ਇੱਧਰਲੀ ਸਾਈਡ ਤੇ ਚੌਂਤੀ ਇੰਚ ਦਾ ਨਿਸ਼ਾਨ ਲਗਾ ਲੈਣਾ। ਡੇਢ ਇੰਚ ਦਾ ਨਿਸ਼ਾਨ ਆਪਾਂ ਇੱਧਰੋਂ ਲਾ ਲੈਣਾ। ਇਹਨਾਂ ਨਿਸ਼ਾਨਾਂ ਨੂੰ ਆਪਾਂ ਇਸ ਤਰ੍ਹਾਂ ਮਿਲਾ ਦੇਣਾ। ਹੁਣ ਆਪਣੇ ਕੋਲੇ ਆਹ ਦੋ ਕੱਪੜੇ ਹੋ ਗਏ ਆ। ਜਿਹੜੀ ਆਹ ਚੀਜ਼ ਹੈ, ਇਸ ਕੱਪੜੇ ਨੂੰ ਆਪਾਂ ਲਾ ਦਿਆਂਗੇ, ਜਿਹੜਾ ਸੱਤ ਇੰਚ ਦੀ ਇਹ ਬੈਲਟ ਆਪਣੀ ਰਹਿ ਜੂਗੀ। ਤੇ ਇਸ ਕੱਪੜੇ ਨੂੰ ਆਪਾਂ ਚੱਕ ਕੇ ਇਸ ਤਰ੍ਹਾਂ ਨਾਲ ਰੱਖ ਲੈਣਾ।
ਤੇ ਪੌਂਚੇ ਤੋਂ ਆਪਾਂ ਇੱਕ ਇੰਚ ਦੀ ਇੱਥੋਂ ਕਾਟ ਪਾ ਦੇਣੀ ਤੇ ਇੱਧਰ ਨੂੰ ਢਾਲ ਜਿਹੜਾ ਕੁੰਦੇ ਵਾਲਾ ਕੱਪੜਾ ਇਹ ਤੇ ਆਪਾਂ ਇਸ ਤਰ੍ਹਾਂ ਨਾਲ ਇਹ ਮਿਲਾ ਦੇਣਾ। ਇਹਦੇ ਨਾਲ ਫਿਰ ਆਪਣਾ ਜਿਹੜਾ ਪੌਂਚਾ ਉਹ ਖੜਿਆ ਖੜਿਆ ਜਿਹਾ ਰਹੂਗਾ, ਡਿੱਗਦਾ ਨਹੀਂ। ਤੇ ਇੱਧਰਲੀ ਸਾਈਡ ਤੋਂ ਆਪਾਂ ਜੇ ਡੂੰਘਾਈ ਦੇਣੀ ਹੈ, ਥੋੜ੍ਹੀ ਜਿਹੀ ਆਪਾਂ ਜੇ ਚੱਕਵੀਂ ਜਿਹੀ ਸਲਵਾਰ ਬਣਾਉਣੀ ਹੈ ਨੈਰੋ ਜੀ, ਤੇ ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਇਹਦੇ ਵਿੱਚੋਂ ਕੱਟ ਦਿਆਂਗੇ। ਤੇ ਜਿਹੜਾ ਆਪਣੇ ਕੋਲ ਆ ਜੁੜਿਆ ਪਾਸਾ, ਇਹਨੂੰ ਵੀ ਆਪਾਂ ਵਿਚਾਲੋਂ ਕੱਟ ਦਿਆਂਗੇ। ਇਸ ਤਰ੍ਹਾਂ ਆਪਣੀ ਇਹ ਸਲਵਾਰ ਦੀ ਕਟਾਈ ਹੋ ਗਈ ਹੈ ਕੁੰਦੇ ਦੀ। ਤੇ ਹੁਣ ਆਪਾਂ ਜਿਹੜਾ ਬੈਲਟ ਦਾ ਕੱਪੜਾ ਹੈ ਉਹ ਆਪਾਂ ਇਸ ਤਰ੍ਹਾਂ ਰੱਖ ਲੈਣਾ। ਇਹ ਆਪਾਂ ਸੱਤ ਇੰਚ ਹੀ ਲਾਉਣਾ ਜੇ ਆਪਣਾ ਕੱਪੜਾ ਘੱਟ ਹੈ ਤਾਂ। ਜੇ ਕੱਪੜਾ ਆਪਣਾ ਥੋੜ੍ਹਾ ਵੱਧ ਹੈ ਤਾਂ ਆਪਣਾ ਤਾਂ ਲੈ ਜਾਂਦਾ। ਨਹੀਂ, ਆਪਾਂ ਇਹ ਪੂਰਾ ਸੱਤ ਇੰਚ ਹੀ ਕਟਾਈ ਕਰਨੀ ਹੈ। ਬੈਲਟ ਇਹਨਾਂ ਦੀ ਹੈਗੀ ਹੈ ਬਾਈ ਇੰਚ ਤਿਆਰ, ਤੇ ਆਪਾਂ ਰੱਖਾਂਗੇ ਤੇਈ ਇੰਚ। ਇਹ ਹੋ ਗਈ ਬੈਲਟ ਤਿਆਰ ਆਪਣੀ। ਹੁਣ ਆਪਣੇ ਕੋਲੇ ਜਿਹੜੇ ਆਪਾਂ ਪੌਂਚਿਆਂ ਦੀ ਜਿਹੜੀ ਮੂਹਰੀ ਤੇ ਕੱਪੜਾ ਲਾਉਣਾ, ਉਹ ਆਪਣੇ ਕੋਲੇ ਹੁਣ ਬਚਿਆ ਨੀਗਾ, ਤੇ ਉਹਦੇ ਲਈ ਆਪਾਂ ਕੀ ਕਰਾਂਗੇ, ਇੱਕ ਆਪਾਂ ਇੱਥੇ ਜ਼ਰੂਰ ਇੱਕ ਕੱਟ ਲਾ ਲੈਣਾ ਹੁੰਦਾ, ਕਿਉਂਕਿ ਆਪਾਂ ਜੇ ਨਾਲੋਂ ਲਾ ਵੀ ਸਕਦੇ, ਨਾਲੋਂ ਜੇ ਨਹੀਂ ਲਾਉਣਾ ਫਿਰ ਆਪਾਂ ਇੱਥੇ ਬਰੀਕ ਸਿਲਾਈ ਭਰ ਦਿਆਂਗੇ। ਦੋਨੇ ਸਾਈਡਾਂ ਤੇ ਇੱਕ ਇੱਕ ਕੱਟ ਲਾ ਲੈਣਾ ਇੱਥੇ।
ਕਿਉਂਕਿ ਜੇ ਕੱਟਾਂਗੇ ਤਾਂ ਆਪਾਂ ਨੂੰ ਨਾਲੇ ਇੰਟਰਲੋਕ ਕਰਨੀ ਪੈਂਦੀ ਇਸ ਲਈ ਸਿਉਣ ਆਪਾਂ ਨੂੰ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਵੀ ਜੇ ਪੌਂਚਾ ਵਾਸਤੇ ਕੱਪੜਾ ਨਹੀਂ ਹੈ ਤਾਂ ਫਿਰ ਕਿਵੇਂ ਕਰਾਂਗੇ। ਜੇ ਤਾਂ ਕਮੀਜ਼ ਨਾਲੋਂ ਲਾ ਸਕਦੇ ਹਾਂ ਆਪਾਂ ਤਾਂ ਉਹ ਵੀ ਲਾ ਸਕਦੇ ਹਾਂ, ਤੇ ਨਹੀਂ ਆਪਾਂ ਇੱਥੋਂ ਦੋ ਇੰਚ ਢਾਈ ਇੰਚ ਜਿੰਨਾ ਆਪਾਂ ਪੌਂਚਾ ਚੌੜਾ ਪਾਉਣਾ ਤੇ ਉਸ ਤਰੀਕੇ ਦੇ ਨਾਲ ਆਪਾਂ ਇਹ ਇਸ ਤਰ੍ਹਾਂ ਲਾ ਲੈਣਾ ਨਾਲ। ਇਹ ਆਪਣਾ ਪੌਂਚਿਆਂ ਦੇ ਥੱਲੇ ਲੀਰ ਲੱਗ ਜੂਗੀ। ਜੇ ਆਪਣੇ ਕੋਲੇ ਕੁਛ ਨਹੀਂ ਵੀ ਹੈ ਵੀ ਲਾਉਣ ਨੂੰ ਆਪਣੇ ਸੂਟ ਦੇ ਨਾਲ ਦਾ ਵੀ, ਫਿਰ ਜੇ ਕਮੀਜ਼ ਨਾਲੋਂ ਲਾ ਸਕਦੇ ਹਾਂ ਤੇ ਫਿਰ ਆਪਾਂ ਉਹ ਲਾ ਸਕਦੇ ਹਾਂ। ਤੇ ਜਿਹੜੀ ਝੋਲੀ ਆ ਉਹ ਆਪਾਂ ਇੱਥੇ ਪੂਰੀ ਫਿਰ ਕਰ ਲੈਣੀ, ਕਿਉਂਕਿ ਇਹਦੇ ਨਾਲ ਆਪਣੀ ਝੋਲੀ ਹੁਣ ਵੱਧ ਜਾਂਦੀ ਜਦੋਂ ਆਪਾਂ ਨਾਲੋਂ ਕੱਪੜਾ ਲਾਇਆ। ਫਿਰ ਇਹਨੂੰ ਇਸ ਤਰ੍ਹਾਂ ਆਪਾਂ ਮਿਲਾ ਲੈਣਾ। ਇਹ ਆਪਣੀ ਸਲਵਾਰ ਕੱਟ ਕੇ ਤਿਆਰ ਹੋ ਗਈ ਹੈ ਬਹੁਤ ਹੀ ਸੌਖੇ ਜਿਹੇ ਤਰੀਕੇ ਦੇ ਨਾਲ, ਤੇ ਇਸ ਨਾਲੇ ਆਪਣਾ ਕੱਪੜਾ ਪੂਰਾ ਆ ਗਿਆ ਹੈ ਤੇ ਨਾਲੇ ਆਪਣੀ ਸਾਰੀ ਚੀਜ਼ ਬਣ ਗਈ ਹੈ। ਓਕੇ ਜੀ, ਧੰਨਵਾਦ ਜੀ। ਮੇਰੀ ਵੀਡੀਓ ਵਧੀਆ ਲੱਗੀ ਤੇ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ।